ਹੋਲੀ ਰੰਗਾਂ ਦਾ ਤਿਉਹਾਰ ਹੈ ਤੇ ਜਿਹੜੇ ਰੰਗ ਨੇ ਉਹ ਜੀ ਕੈਮੀਕਲ ਫ੍ਰੀ ਹੋਣ ਤਾਂ ਫਿਰ ਜਿਹੜੀ ਗੱਲ ਆ ਉਹ ਹੋਰ ਵੀ ਵਧੀਆ ਬਣ ਜਾਂਦੀ ਹੈ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਰੰਗ, ਕਿਉਂਕਿ ਮੇਰੇ ਸਕਿਨ ਤੇ ਰਿਐਕਸ਼ਨ ਕਰਦਾ ਤੇ ਮੈਂ ਕਿਹਾ ਚਲੋ ਜੀ ਜਿਨ੍ਹਾਂ ਦੀ ਸਕਿਨ ਮਤਲਬ ਕੋਈ ਵੀ ਜਿਹੜਾ ਕੈਮੀਕਲ ਆ ਮਤਲਬ ਉਹਨੂੰ ਨਹੀਂ ਸ਼ੂਟ ਕਰਦਾ ਤਾਂ ਜਿਹੜਾ ਰੰਗ ਹੈ ਘਰੇ ਬਣਾ ਸਕਦੇ ਹਾਂ ਤੇ ਬਹੁਤ ਹੀ ਸੌਖਾ ਤਰੀਕਾ ਹੈਗਾ। ਸਭ ਤੋਂ ਪਹਿਲਾਂ ਆਪਾਂ ਲਿਆ ਹੋਇਆ ਜੀ ਕੋਰਨ ਫਲੋਰ ਜਾਂ ਕੋਰਨ ਸਟਾਰਚ, ਦੋਨਾਂ 'ਚ ਤੁਸੀਂ ਕੋਈ ਵੀ ਲੈ ਸਕਦੇ ਹੋਗੇ। ਇੱਧਰ ਆਪਾਂ ਲਈ ਹੋਈ ਹੈ ਜੀ ਥੋੜ੍ਹੀ ਜਿਹੀ ਹਲਦੀ, ਇੱਕ ਚਮਚਾ ਲਿਆ ਹੋਇਆ ਜੀ, ਰੰਗ ਦੇ ਹਿਸਾਬ ਨਾਲ ਆਪਾਂ ਵੱਧ ਘੱਟ ਇਹਦੇ ਵਿੱਚ ਪਾ ਸਕਦੇ ਹੈਗੇ। ਤੇ ਇਹਨੂੰ ਆਪਾਂ ਹੁਣ ਮਿਕਸ ਕਰ ਲਾਂਗੇ ਜੀ। ਮਿਕਸ ਕਰਕੇ ਇਹਦਾ ਜਿਹੜਾ ਘੋਲ ਆ ਉਹ ਪਤਲਾ ਜਿਹਾ ਆਪਾਂ ਬਣਾ ਲੈਣਾ ਹੈਗਾ।
ਇਹ ਸਮਾਨ ਤਾਂ ਰਮਨ ਆਪਣੀ ਰਸੋਈ 'ਚ ਹੀ ਹੁੰਦਾ ਸਾਰਾ, ਹਨਾ?
ਹਾਂਜੀ, ਤੇ ਜਿਹੜੀ ਹਲਦੀ ਆ ਉਹ ਐਂਟੀਸੈਪਟਿਕ ਹੈ, ਜਿਨ੍ਹਾਂ ਨੂੰ ਬਿਲਕੁਲ ਵੀ ਸ਼ੂਟ ਨਹੀਂ ਕਰਦਾ ਉਹ ਜਿਹੜੀ ਇਹ ਚੀਜ਼ ਆ ਬਣਾ ਕੇ ਇਹਦੇ ਵਿੱਚ ਪਾ ਸਕਦੇ ਨੇ। ਤੇ ਤੁਸੀਂ ਕਹੋਗੇ ਵੀ ਇਹਦੇ ਵਿੱਚ ਪਾਇਆ ਤਾਂ ਖੁਸ਼ਬੂ ਨਹੀਂ ਆਉਣੀ, ਤੇ ਜਿਹੜੀ ਖੁਸ਼ਬੂ ਵਾਲੀ ਚੀਜ਼ ਆ ਉਹ ਵੀ ਆਪਾਂ ਦੱਸਾਂਗੇ ਇਹਦੇ ਵਿੱਚ ਕੀ ਪਾ ਸਕਦੇ ਹਾਂ। ਤੇ ਇਹ ਕੋਈ ਐਵੇਂ ਨਹੀਂ ਹੈਗਾ ਵੀ ਇਹ ਲਿਕੁਇਡ ਬਣੂਗਾ, ਬਹੁਤ ਹੀ ਵਧੀਆ ਬਣੂਗਾ ਜੀ ਇਹ, ਜਿਵੇਂ ਆਪਣਾ ਰੰਗ ਹੁੰਦਾ ਸੁੱਕੇ ਰੰਗ ਉਸ ਪ੍ਰਕਾਰ ਹੀ ਬਣ ਜੂਗਾ।
ਹੂੰ।
ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਮਿਕਸ ਕਰਾਂਗੇ ਜੀ।
ਠੀਕ ਹੈ ਜੀ। ਜਿਵੇਂ ਆਪਣੀ ਰੰਗੋਲੀ ਆਉਂਦੀ ਆ ਹਨਾ, ਲਾਲ, ਪੀਲੀ, ਹਰੀ, ਉਹੀ ਚੀਜ਼ ਬਿਲਕੁਲ ਬਣ ਜਾਣੀ ਆ।
ਹਾਂਜੀ ਹਾਂਜੀ, ਤੇ ਲਓ ਜੀ।
ਤੇ ਅੱਜ ਕੱਲ੍ਹ ਤਾਂ ਜਿਵੇਂ ਰੰਗ ਖੁਸ਼ਬੂ ਵਾਲੇ ਬਹੁਤ ਸੋਹਣੇ ਆਉਂਦੇ ਤੇ ਉਹੀ ਜਮਾ ਸੇਮ ਟੂ ਸੇਮ ਉਹੀ ਚੀਜ਼ ਬਣ ਜੂ ਦੋਸਤੋ, ਬਿਲਕੁਲ ਵੀ ਤੁਹਾਨੂੰ ਪਤਾ ਨਹੀਂ ਲੱਗਣਾ।
ਹਾਂਜੀ, ਤੇ ਹੁਣ ਆਪਾਂ ਇਹਨੂੰ ਹੱਥਾਂ ਨਾਲ ਮਿਕਸ ਕਰ ਲਾਂਗੇ ਜੀ।
ਠੀਕ ਹੈ ਜੀ, ਆਟੇ ਵਾਂਗੂ ਗੁੰਨ ਲੈਣਾ ਇਹਨੂੰ ਹੈ।
ਹਾਂਜੀ, ਨਹੀਂ ਨਹੀਂ ਜੀ, ਤੁਸੀਂ ਦੇਖੀ ਜਾਓ ਜੀ, ਇਹ ਆਪਾਂ ਕੋਰਨ ਸਟਾਰਚ ਲਿਆ ਹੋਇਆ ਹੈਗਾ, ਇਹ ਸੁੱਕ ਜਾਂਦਾ ਜੀ ਜਦੋਂ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰਦੇ ਹਾਂ, ਪਾਣੀ ਘੱਟ।
ਤੇ ਫਿਰ ਗਿੱਲਾ ਜਿਹਾ ਨਹੀਂ ਹੋ ਜੂ ਰਮਨ? ਹੂੰ। ਹਾਂ ਸੱਚ, ਕੋਰਨ ਸਟਾਰਚ ਦੀ ਇਹ ਖੂਬੀ ਆ ਹਨਾ ਰਮਨ, ਉਹ ਸੁੱਕ ਜਾਂਦਾ, ਕਰੜਾ ਹੋ ਜਾਂਦਾ ਹੁੰਦਾ ਜਿਹੜਾ ਫੋਰਸ ਲਾਏ ਤੋਂ, ਉਹੀ ਚੀਜ਼।
ਹਾਂਜੀ, ਤੇ ਤੁਸੀਂ ਇਹ ਦੇਖ ਸਕਦੇ ਹੋ ਵੀ ਬਿਲਕੁਲ ਸੌ ਹੋਈ ਜਾਂਦਾ ਜੀ, ਸੁੱਕਾ ਸੁੱਕਾ ਬਣੀ ਜਾਂਦਾ ਹੈਗਾ। ਪਹਿਲਾਂ ਆਪਾਂ ਇਹਨੂੰ ਮਿਕਸ ਕਰ ਲਈਏ, ਫਿਰ ਦਿਖਾਉਂਦੇ ਜੀ ਰਿਜ਼ਲਟ।
ਹੂੰ।
ਉਸ ਤੋਂ ਬਾਅਦ ਜੇ ਆਪਾਂ ਹਲਕੀ ਜਿਹੀ ਧੁੱਪ ਲਵਾਉਣੀ ਚਾਹੁੰਦੇ ਹੋਈਏ ਤਾਂ ਆਪਾਂ ਧੁੱਪ ਵੀ ਲਵਾ ਸਕਦੇ ਹਾਂ, ਫਿਰ ਛਾਣ ਕੇ ਬਿਲਕੁਲ ਜਿਹੜਾ ਰੰਗ ਆ ਉਸ ਪ੍ਰਕਾਰ ਦੀ ਬਣ ਕੇ ਤਿਆਰ ਹੋ ਜਾਊਗਾ।
ਠੀਕ ਹੈ ਜੀ। ਹੂੰ।
ਤੇ ਆਪਾਂ ਰੰਗ ਇਕੱਲਾ ਐਵੇਂ ਨਹੀਂ ਹੈਗਾ ਵੀ ਹਲਦੀ ਪਾਈਏ ਤੇ ਪੀਲਾ ਰੰਗ ਹੀ ਮਤਲਬ ਤਿਆਰ ਕਰਾਂਗੇ। ਇੱਕ ਆਪਾਂ ਪਾਲਕ ਤੋਂ ਰੰਗ ਤਿਆਰ ਕਰਨਾ ਜੀ ਤੇ ਇੱਕ ਆਪਾਂ ਕਰਾਂਗੇ ਲਾਲ ਰੰਗ, ਜਿਹੜਾ ਕਿ ਬੀਟ ਰੂਟ ਕਹਿ ਸਕਦੇ ਆਂਗੇ, ਚੁਕੰਦਰ, ਉਹ ਤੋਂ ਵੀ ਆਪਾਂ ਬਣਾ ਸਕਦੇ ਹਾਂ ਜੀ।
ਹੂੰ। ਮਤਲਬ ਤਿੰਨ ਰੰਗ ਬਣ ਜਾਣਗੇ, ਲਾਲ, ਪੀਲਾ, ਹਰਾ।
ਹਾਂਜੀ, ਤੇ ਕਈ ਵਾਰ ਐਵੇਂ ਹੁੰਦਾ ਵੀ ਆਪਾਂ ਨੂੰ ਐਵੇਂ ਹੁੰਦਾ ਵੀ ਹੁਣ ਪਾਲਕ ਕਿੱਥੋਂ ਲਈਏ, ਚੁਕੰਦਰ ਕਿੱਥੋਂ ਲਈਏ, ਤਾਂ ਜਿਹੜੇ ਫੂਡ ਕਲਰ ਆਪਾਂ ਪਾਉਂਦੇ ਹੁੰਦੇ ਹਾਂ ਜੀ ਚੌਲਾਂ ਵਗੈਰਾ 'ਚ ਜਾਂ ਕਿਸੇ ਵੀ ਆਪਾਂ ਡਿਸ਼ 'ਚ ਵਰਤਦੇ ਆਂਗੇ, ਉਹ ਵੀ ਆਪਾਂ ਥੋੜ੍ਹਾ ਜਿਹਾ ਕਲਰ ਪਾ ਕੇ ਉਹ ਵੀ ਆਪਾਂ ਇਹਨਾਂ ਵਿੱਚ ਮਿਕਸ ਕਰਕੇ ਬਣਾ ਸਕਦੇ ਹਾਂ ਜੀ।
ਹਾਂਜੀ।
ਤੇ ਖੁਸ਼ਬੂ ਵਾਸਤੇ ਆਪਾਂ ਦੱਸਾਂਗੇ ਇਹਦੇ ਵਿੱਚ ਆਪਾਂ ਕੀ ਪਾ ਸਕਦੇ ਹਾਂ। ਪਹਿਲਾਂ ਆਪਾਂ ਹੁਣ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਸੈੱਟ ਕਰ ਲਈਏ ਜੀ। ਲਓ ਜੀ, ਕੌਲੀ 'ਚ ਮਿਕਸ ਨਹੀਂ ਹੋ ਰਿਹਾ ਪ੍ਰੋਪਰ, ਹੁਣ ਆਪਾਂ ਇਹਨੂੰ ਖੁੱਲ੍ਹੀ ਜਿਹੀ ਪਲੇਟ 'ਚ ਮਿਕਸ ਕਰ ਲੈਂਦੇ ਜੀ ਸਮਾਰ ਕੇ।
ਹੂੰ, ਸਮਾਰ ਕੇ ਰਲ ਜੇ ਜਿਹੜਾ ਹਨਾ।
ਹਾਂਜੀ, ਤੇ ਤੁਸੀਂ ਕਲਰ ਦੇਖ ਸਕਦੇ ਹੋ ਜੀ ਕਿੰਨਾ ਵਧੀਆ ਬਣ ਕੇ ਤਿਆਰ ਹੋਇਆਗਾ।
ਹੂੰ।
ਹੱਥਾਂ ਨਾਲ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣੇ।
ਹੂੰ, ਯੈਲੋ ਯੈਲੋ ਕਲਰ ਬਣ ਗਿਆ ਹਨਾ।
ਜੇ ਤੁਸੀਂ ਚਾਹੋ ਤਾਂ ਦਸਤਾਨੇ ਚੜਾ ਸਕਦੇ ਹੋ ਜੀ, ਕਿਉਂਕਿ ਹਲਦੀ ਮਿਕਸ ਨਹੀਂ ਹੋਈ ਸੀ ਜੀ ਸਮਾਰ ਕੇ ਇਹਦੇ ਵਿੱਚ।
ਇਹੋ ਜਿਹੀ ਰਮਨ ਉਹ। ਹੂੰ।
ਤੇ ਬਸ ਹਲਕੀ ਜਿਹੀ ਆਪਾਂ ਨੂੰ ਧੁੱਪ ਲਵਾ ਦੇਣੀ ਹੈ, ਤੇ ਨਹੀਂ ਆਪਾਂ ਇਹਨੂੰ ਐਵੇਂ ਹੀ ਛੱਡ ਦੇਣਾ ਤੇ 2-3 ਘੰਟੇ 'ਚ ਵਧੀਆ ਸੈੱਟ ਹੋ ਜਾਊਗਾ।
ਹੂੰ।
ਤੇ ਉਸ ਤੋਂ ਬਾਅਦ ਆਪਾਂ ਛਾਣ ਕੇ ਜਿਹੜਾ ਕਲਰ ਹੈ ਉਹ ਮਤਲਬ ਆਪਣਾ ਬਣ ਕੇ ਤਿਆਰ ਹੋ ਜਾਊਗਾ ਜੀ।
ਯਾਰ ਰਮਨ, ਇਹ ਤਾਂ ਸੱਚੀ ਬਹੁਤ ਕਮਾਲ ਦੀ ਚੀਜ਼ ਆ ਹਨਾ। ਜਿਵੇਂ ਹੁਣ ਆਪਾਂ ਗਿੱਲਾ ਪਾਇਆ ਸੀਗਾ, ਬਿਲਕੁਲ ਵੀ ਸਲਾਬਾ ਨਹੀਂ ਹੋਇਆ।
ਬਿਲਕੁਲ ਵੀ ਸਲਾਬਾ ਨਹੀਂ, ਸੁੱਕਾ ਵਧੀਆ।
ਹੂੰ। ਹੂੰ।
ਵੈਸੇ ਇਹ ਮਾੜਾ ਮੋਟਾ ਜਿਹਾ ਤਾਂ ਹੈਗਾ ਪਰ ਜ਼ਿਆਦਾ ਨਹੀਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਾਊਡਰ, ਕੋਈ ਵੀ ਬੱਚਿਆਂ ਵਾਲਾ ਪਾਊਡਰ ਜਾਂ ਕੋਈ ਵੀ ਆਪਾਂ ਬਾਡੀ ਪਾਊਡਰ ਜਿਹੜਾ ਯੂਜ਼ ਕਰਦੇ ਹਾਂ, ਉਹ ਇਹਦੇ ਵਿੱਚ ਹਲਕਾ ਜਿਹਾ ਮਿਕਸ ਕਰ ਦਾਂਗੇ ਖੁਸ਼ਬੂ ਵਾਸਤੇ।
ਹੂੰ। ਹਾਂਜੀ।
ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ ਜੀ ਤੇ ਤੁਸੀਂ ਦੇਖੋ ਜੀ ਰਿਜ਼ਲਟ।
ਤੇ ਲਾਉਣ ਲਈ ਆਪਣਾ ਰੰਗ ਆ ਜਿਹੜਾ ਤਿਆਰ ਆ। ਕੱਲ ਨੂੰ ਦੋਸਤੋ ਹੋਲੀ ਆ ਤੇ ਕੱਲ ਨੂੰ ਸੁਬਹ ਹੀ ਆਪਾਂ ਆਹ ਵੀਡੀਓ ਪਾਵਾਂਗੇ, ਕੱਲ ਨੂੰ ਹੋਲੀ ਆ ਤੇ ਆਪਦੇ ਘਰੇ ਤਿਆਰ ਤੁਸੀਂ ਮੌਕੇ ਤੇ ਕਰ ਸਕਦੇ ਹੋ, ਥੋੜੇ ਟਾਈਮ ਦਾ ਕੰਮ ਹੀ ਆ।
ਰੰਗ ਬਿਲਕੁਲ ਤਿਆਰ ਆ ਜੀ। ਲਓ ਜੀ, ਇਹਨੂੰ ਆਪਾਂ ਦੇਵਾਂਗੇ ਸੁੱਕਣ। ਤੇ ਹੁਣ ਆਪਾਂ ਪਾਉਂਦੇ ਆ ਜੀ ਗ੍ਰੀਨ ਰੰਗ। ਇਹਦੇ ਵਿੱਚ ਆਪਾਂ ਪਾਲਕ ਵਰਤ ਰਹੇ ਹਾਂ ਜੀ। ਮੈਂ ਪਹਿਲਾਂ ਵੀ ਕਿਹਾ ਫੂਡ ਕਲਰ ਵੀ ਤੁਸੀਂ ਯੂਜ਼ ਕਰ ਸਕਦੇ ਹੋਗੇ।
ਹਾਂਜੀ। ਤੇ ਪਾਲਕ ਦਾ ਆਪਾਂ ਜੂਸ ਕੱਢ ਕੇ ਪਾ ਲੈਣਾ ਹੈ।
ਹਾਂਜੀ, ਹੁਣ ਆਪਾਂ ਇਹਦਾ ਜੂਸ ਕੱਢ ਲੈਂਦੇ ਹਾਂ ਤੇ ਜੂਸ ਕੱਢ ਕੇ ਫੇਰ ਆਉਂਦੇ ਆ ਜੀ। ਲਓ ਜੀ, ਪਾਲਕ ਦਾ ਆਪਾਂ ਰਸ ਕੱਢ ਲਿਆ। ਮੇਰੇ ਤਾਂ ਹੱਥ ਵੀ ਗ੍ਰੀਨ ਹੋ ਗਏ, ਹੱਥਾਂ ਨੂੰ ਵੀ ਚੜ ਗਿਆ।
ਹੂੰ।
ਤੇ ਹੁਣ ਆਪਾਂ ਇਹਨੂੰ ਵੀ ਇਹਦੇ ਵਿੱਚ ਪਾ ਦਾਂਗੇ।
ਇਹਨੂੰ ਪਲੇਟ 'ਚ ਰੱਖ ਲੈ ਰਮਨ ਪਹਿਲਾਂ।
ਨਹੀਂ, ਪਹਿਲਾਂ ਇਹਨੂੰ ਵਿੱਚ ਮਿਕਸ ਕਰ ਦਈਏ ਜੀ। ਲਓ ਜੀ।
ਪਲੇਟ 'ਚ ਰੱਖ ਕੇ ਕਰ ਲੈ ਰਮਨ ਕੌਲੀ।
ਹਾਂਜੀ।
ਖਿੱਲਰੂਗਾ ਨਾ। ਇਹ ਲੈ ਵੀ ਗ੍ਰੀਨ ਵੀ ਬਣ ਗਿਆ ਰਮਨ ਯਾਰ, ਆਹ ਬੜਾ ਸੋਹਣਾ ਬਣਿਆ ਹਨਾ।
ਹਾਂਜੀ, ਇਹ ਹੈਗੇ ਜੀ ਨੈਚੁਰਲ ਕਲਰ, ਪਾਲਕ ਦਾ ਜੂਸ ਕੱਢ ਕੇ। ਤੇ ਆਪਣੇ ਕੋਲੇ ਚੁਕੰਦਰ ਹੈ ਨਹੀਂ ਜੀ, ਤੇ ਉਹਦੀ ਥਾਂ ਆਪਾਂ ਹੋਰ ਕੁਝ ਪਾਵਾਂਗੇ ਜੀ, ਤੇ ਉਹ ਵੀ ਫੂਡ ਕਲਰ ਵੀ ਵਰਤ ਸਕਦੇ ਹਾਂ ਜੀ।
ਉਹਦੀ ਜਗ੍ਹਾ ਆਪਾਂ ਫੂਡ ਕਲਰ ਵੀ ਵਰਤ ਸਕਦੇ ਹਾਂ।
ਲਓ ਜੀ, ਹੁਣ ਆਪਾਂ ਇਹਨੂੰ ਮਿਕਸ ਕਰ ਲੈਂਦੇ ਹਾਂ।
ਲਓ ਜੀ, ਇਹ ਸਲਾਬਾ ਨਹੀਂ ਰਹਿਣਾ ਦੋਸਤੋ, ਇਹਦੇ ਵਾਂਗੂ ਹੀ ਬਣ ਜੂਗਾ ਜਿਵੇਂ ਆਪਣਾ ਆਹ ਕਲਰ ਆ ਹਨਾ।
ਸਹੀ ਗੱਲ ਹੈ ਜੀ, ਇਸ ਪ੍ਰਕਾਰ ਹੀ ਬਣ ਜੂਗਾ।
ਹੂੰ ਹੂੰ ਲਓ ਵੀ ਦੋਸਤੋ, ਹੁਣ ਤੁਸੀਂ ਆਪ ਦੱਸੋ ਕਮੈਂਟ ਕਰਕੇ ਵੀ ਦੂਜੇ ਜਿਹੜੇ ਬਾਜ਼ਾਰ ਵਾਲੇ ਕਲਰ ਹੁੰਦੇ ਨੇ, ਪੈਕਟਾਂ ਵਾਲੇ ਕਲਰ ਹੁੰਦੇ ਨੇ, ਪਤਾ ਨਹੀਂ ਕਾਹਦੇ ਬਣੇ ਹੁੰਦੇ ਆ ਨਾ, ਕੀ ਕੈਮੀਕਲ ਹੁੰਦਾ, ਤੇ ਉਹ ਇਹਦੀ ਰੀਸ ਕਰ ਲੈਣਗੇ ਕਿਸੇ ਪਾਸਿਓਂ?
ਦੇਖੋ ਜੀ, ਵਾਓ। ਕੈਮੀਕਲ
ਤੇ ਨਾਲੇ ਖੁਸ਼ਬੂ ਦੀ ਖੁਸ਼ਬੂ ਦੋਸਤੋ ਹਨਾ।
ਐਵੇਂ ਨਹੀਂ ਹੈਗਾ ਵੀ ਆਪਾਂ ਸਾਰਾ ਆਰਗੈਨਿਕ ਬਣਾਇਆ, ਆਪਾਂ ਜੀ ਦੂਜਾ ਰੰਗ ਵੀ ਲਿਆ ਸਾਡੇ ਵਾਧੂ,
ਹੂੰ ਹੂੰ
ਉਹ ਵੀ ਲਾਵਾਂਗੇ, ਪਰ ਜਿਨ੍ਹਾਂ ਨੂੰ ਨਹੀਂ ਸ਼ੂਟ ਕਰਦਾ ਉਹਨਾਂ ਤੇ ਆਪਾਂ ਲਾਵਾਂਗੇ ਜੀ ਆਰਗੈਨਿਕ ਰੰਗ ਦੂਜਾ।
ਹੂੰ ਪੁੱਛ ਕੇ।
ਹਾਂਜੀ, ਤੇ ਲਓ ਜੀ, ਇਹ ਵੀ ਬਣ ਕੇ ਹੋ ਗਿਆ ਜੀ ਤਿਆਰ। ਹੁਣ ਆਪਾਂ ਇਹਨੂੰ ਵੀ ਹਲਕੀ ਜਿਹੀ ਹਵਾ ਲਵਾ ਦਿੰਦੇ ਹਾਂ ਵੀ ਸਮਾਰ ਕੇ ਸੁੱਕ ਜੇ, 2 ਘੰਟੇ ਆਪਾਂ ਇਹਨੂੰ ਰੱਖ ਦਾਂਗੇ ਤੇ ਉਸ ਤੋਂ ਬਾਅਦ ਛਾਣ ਕੇ ਹੋ ਜੂ ਜੀ ਬਿਲਕੁਲ ਤਿਆਰ।
ਠੀਕ ਹੈ ਜੀ।
ਇਹਦੇ 'ਚ ਵੀ ਆਪਾਂ ਥੋੜ੍ਹਾ ਜਿਹਾ ਪਾਊਡਰ ਪਾ ਦਈਏ ਜੀ ਖੁਸ਼ਬੂ ਵਾਸਤੇ, ਕਿਉਂਕਿ
ਹਾਂਜੀ, ਨਾਲੇ ਦੋਸਤੋ ਇੱਕ ਗੱਲ ਹੋਰ, ਦੂਜੇ ਰੰਗ ਆ ਜਿਹੜੇ ਉਹ ਮਹਿੰਗੇ ਆਉਂਦੇ ਨੇ, ਤੇ ਇਹ ਰੰਗ ਆਪਾਂ ਮਤਲਬ 100 ਰੁਪਏ ਚ 2-3 ਕਿਲੋ ਰੰਗ ਆਪਾਂ ਬਣਾ ਸਕਦੇ ਹਾਂ ਨਾ, ਸਿਰਫ 100 ਰੁਪਏ ਚ 2-3 ਕਿਲੋ ਰੰਗ ਬਣ ਜੂਗਾ।
ਹਾਂਜੀ, ਸਹੀ ਗੱਲ ਆ ਜੀ, ਬਣਾ ਸਕਦੇ ਹਾਂ। ਹਾਂਜੀ, ਬਣ ਜਾਂਦਾ ਜੀ।
ਤੇ ਲਓ ਵੀ ਦੋਸਤੋ।
ਜੇ ਆਪਾਂ ਬਣਾਉਣਾ ਜੀ ਮਤਲਬ ਕਹਿ ਸਕਦੇ ਵੀ ਲਾਈਟ ਜਿਹਾ ਕਲਰ, ਫਿਰ ਆਪਾਂ ਗਾਜਰ ਦਾ ਜੂਸ ਵੀ ਪਾ ਸਕਦੇ ਹਾਂ, ਅਨਾਰ ਦਾ ਵੀ ਪਾ ਸਕਦੇ ਹਾਂ ਜੇ ਪਾਉਣਾ ਹੋਵੇ ਤੇ। ਨਹੀਂ, ਸਭ ਤੋਂ ਵਧੀਆ ਜੀ ਜਿਹੜੀ ਚੁਕੰਦਰ ਆਉਂਦੀ ਹੈਗੀ ਉਹਦਾ ਰਸ ਕੱਢ ਕੇ।
ਹਾਂਜੀ। ਹੂੰ
ਤੇ ਆਪਾਂ ਪਾਲਕ ਦਾ ਬਣਾਇਆ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਬਣਿਆ।
ਹੂੰ ਖੁਸ਼ਬੂ ਬਹੁਤ ਪਿਆਰੀ ਆ ਰਹੀ।
ਆਹ ਬਣਾਇਆ ਜੀ ਆਪਾਂ ਸਾਰਾ ਸਬਜ਼ੀਆਂ ਹੀ ਪਾ ਲਈਆਂ ਜੀ। ਆਹ ਆਪਾਂ ਪਾਈ ਹੈ ਜੀ ਹਲਦੀ ਤੇ ਆਹ ਆਪਾਂ ਪਾਤੀ ਜੀ ਪਾਲਕ।
ਹੂੰ। ਹਾਂਜੀ।
ਤੇ ਹੁਣ ਆਪਣੇ ਕੋਲੇ ਹੈ ਨਹੀਂ ਜੀ ਬੀਟਰੂਟ, ਹੈ ਨਹੀਂ ਆਪਣੇ ਕੋਲੇ, ਮਤਲਬ ਚੁਕੰਦਰ ਹੈ ਨਹੀਂ, ਤੇ ਆਪਾਂ ਪਾਵਾਂਗੇ ਜੀ ਲਾਲ ਥੋੜ੍ਹਾ ਜਿਹਾ ਫੂਡ ਕਲਰ, ਚੁਟਕੀ ਕੁ ਪਾ ਲਾਂਗੇ ਜੀ, ਤੇ ਉਸੇ ਨਾਲ ਹੀ ਆਪਾਂ ਆਹ ਰੰਗ ਜਿਹੜਾ ਬਣਾਵਾਂਗੇ।
ਹੂੰ। ਹਾਂ, ਉਹ ਚੁਟਕੀ ਦਾ ਮਤਲਬ ਉਹ ਤਾਂ ਆਪਾਂ ਖਾ ਵੀ ਲੈਂਦੇ ਹਾਂ ਹਨਾ, ਉਹ ਸਕਿਨ ਤੇ ਤਾਂ ਕੀ ਉਹ ਕਰੂਗਾ, ਤੇ ਉਹਨੂੰ ਤਾਂ ਜਦੋਂ ਆਪਾਂ ਚਾਵਲਾਂ 'ਚ ਤੇ ਹੋਰ ਫੂਡ 'ਚ ਆਪਾਂ ਜਦੋਂ ਪਾ ਕੇ ਖਾ ਲੈਂਦੇ ਹਾਂ ਹਨਾ, ਜਿਹੜੀ ਚੀਜ਼ ਖਾਣ ਵਾਲੀ ਆ ਉਹ ਕਦੇ ਵੀ ਮਤਲਬ ਬਾਹਰ ਸਕਿਨ ਤੇ ਲੱਗ ਗਈ ਕੋਈ ਵੀ ਸਾਈਡ ਇਫੈਕਟ ਨਹੀਂ ਕਰੂਗੀ।
ਹਾਂਜੀ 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 ਹਾਂਜੀ, ਬਸ ਥੋੜ੍ਹਾ ਜਿਹਾ ਪਾ ਲੈਂਦੇ ਜੀ ਇਹ।
ਤੇ
ਲਓ ਜੀ।
ਲਓ ਜੀ, ਕਲਰ ਵਾਲਾ ਵੀ ਬਣਾ ਕੇ ਦਿਖਾ ਦਿਓ, ਮਤਲਬ ਫੂਡ ਕਲਰ ਵਾਲਾ।
ਹਾਂਜੀ, ਲਓ ਜੀ, ਇਹਨੂੰ ਆਪਾਂ ਕਰ ਲੈਂਦੇ ਜੀ ਮਿਕਸ।
ਠੀਕ ਹੈ ਜੀ, ਚੁਟਕੀ ਕੁ ਪਾਇਆ ਦੋਸਤੋ ਜਮਾ।
ਬਸ ਚੁਟਕੀ ਕੀ ਪਾਇਆ ਜੀ ਇਹ ਤਾਂ, ਤੇ ਇਹਨੂੰ ਆਪਾਂ ਇਹਦੇ ਵਿੱਚ ਮਿਕਸ ਕਰ ਦਿੰਦੇ ਹਾਂ ਜੀ।
ਹਾਂਜੀ, ਆਹ ਪਲੇਟ ਰਮਨ ਇੱਕ ਹੋਰ ਕੱਢ ਲਾ ਵੱਡੀ।
ਹਾਂਜੀ, ਪਹਿਲਾਂ ਮਿਕਸ ਕਰ ਦਈਏ ਜੀ, ਤੇ ਇਹਨੂੰ ਵੀ ਆਪਾਂ ਰਲਾ ਦਿੰਦੇ ਹਾਂ ਜੀ। ਲਓ ਜੀ, ਇਹ ਜਿਹਾ ਬਣ ਜੂਗਾ।
ਹਾਂਜੀ, ਔਰੇਂਜ ਜਿਹਾ ਬਣ ਗਿਆ ਰਮਨ ਹਨਾ।
ਵਾਓ, ਬਹੁਤ ਸੋਹਣੇ ਰੰਗ ਬਣਦੇ ਨੇ ਜੀ। ਔਰੇਂਜ ਬਣ ਗਿਆ ਜੀ। ਹਾਂ, ਜੇ ਜ਼ਿਆਦਾ ਪਾਵਾਂਗੇ ਤਾਂ ਰੈੱਡ ਬਣ ਜੂ ਜੀ।
ਹੁਣ ਕੱਲ ਨੂੰ ਕਰੂੰ ਲਾਲ ਪੀਲੀ।
ਹਾਂਜੀ,
ਇਹਨੂੰ ਵੀ ਆਪਾਂ ਪਲੇਟ 'ਚ ਪਾ ਕੇ ਮਿਕਸ ਕਰ ਲਈਏ ਜੀ, ਤੇ ਫਿਰ ਆਪਾਂ ਛਾਣ ਕੇ ਰਿਜ਼ਲਟ ਦਿਖਾਉਂਦੇ ਹਾਂ ਜੀ ਤੁਹਾਨੂੰ ਕਿਵੇਂ ਬਣਦੇ ਨੇ ਰੰਗ। ਬਹੁਤ ਹੀ ਪਿਆਰੇ ਲੱਗ ਰਹੇ ਨੇ ਆਰਗੈਨਿਕ ਰੰਗ। ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਿਆ।
ਤੇ ਆਪਣਾ ਔਰੇਂਜ ਵੀ ਤਿਆਰ ਹੈ ਜੀ, ਲਾਲ ਕਹਿ ਲਓ, ਔਰੇਂਜ ਕਹਿ ਲਓ, ਹਨਾ।
ਹਾਂਜੀ ਹਾਂਜੀ, ਮਿਕਸ ਜਿਹੀ ਹੈ ਜੀ। ਤੇ ਇੱਕ ਚਮਚੇ ਵਾਂਗੂ ਇਹਦੇ ਵਿੱਚ ਪਾ ਦਿੰਦੇ ਜੀ ਆਪਾਂ ਪਾਊਡਰ ਦਾ, ਖੁਸ਼ਬੂ ਲਈ।
ਹਾਂਜੀ, ਪਾਊਡਰ ਕੋਈ ਵੀ ਪਾ ਸਕਦੇ ਹੋ ਦੋਸਤੋ ਖੁਸ਼ਬੂ ਲਈ, ਜਿਹੜਾ ਤੁਹਾਨੂੰ ਪਸੰਦ ਹੋਵੇ।
ਹਾਂਜੀ,
ਥੋੜਾ ਥੋੜਾ। ਤੇ ਕਲਰ ਆਪਣੇ ਤਿੰਨ ਕਲਰ ਆਪਣੇ ਬਣ ਕੇ ਬਿਲਕੁਲ ਤਿਆਰ ਆ ਜੀ।
ਵੱਧ ਵੀ ਬਣਾ ਸਕਦੇ ਕਿਉਂਕਿ ਮਿੰਟਾਂ ਸਕਿੰਟਾਂ ਦਾ ਕੰਮ ਆ ਜੀ ਇਹ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ।
ਆਹ ਦੇਖ ਲਓ ਦੋਸਤੋ, ਵੀਡੀਓ ਕਿੰਨੇ ਟਾਈਮ 'ਚ ਬਣ ਗਈ, ਇੰਨਾ ਟਾਈਮ ਹੀ ਲੱਗਿਆ ਸਹੀ, ਹੋਰ ਕੋਈ ਵੀ ਐਕਸਟਰਾ ਟਾਈਮ ਨਹੀਂ ਲੱਗਿਆ ਦੋਸਤੋ।
ਹਾਂਜੀ,
ਤੇ
ਤੇ ਲਓ ਜੀ, ਬਣ ਕੇ ਬਿਲਕੁਲ ਤਿਆਰ ਨੇ। ਹੁਣ ਆਪਾਂ ਇਹਨੂੰ ਮਤਲਬ ਥੋੜ੍ਹਾ ਜਿਹਾ ਸੁਕਾ ਲੈਂਦੇ ਹਾਂ, ਵੀ ਮਤਲਬ ਥੋੜ੍ਹਾ ਜਿਹਾ ਡਰਾਈਨੈਸ ਆ ਯਾਰ, ਕਾਹ ਤਾਂ ਜਮੀ ਉਹ ਹੋ ਗਿਆ।
ਹਾਂਜੀ,
ਆਹ ਹਜੇ ਹੁਣ ਬਣਾਏ ਨੇ, ਆਹ ਵਧੀਆ ਹੋਇਆ ਪਿਆ ਜੀ, ਸੁੱਕਿਆ ਪਿਆ ਗਾ।
ਸੁੱਕ ਗਿਆ ਪੂਰਾ ਹੁਣ।
ਹਾਂਜੀ, ਸੁੱਕੀ ਪਿਆ ਜੀ।
ਲਓ ਜੀ, ਜਮਾ ਪਾਊਡਰ ਬਣ ਗਿਆ ਦੋਸਤੋ।
ਊਂ ਤਾਂ ਆਪਾਂ ਜਿਹਨੂੰ ਘੰਟਾ ਕੁ ਰੱਖਦੇ ਹਾਂ, ਫਿਰ ਤਾਂ ਵਧੀਆ ਹੋ ਜਾਂਦਾ। ਚਲੋ ਕੋਈ ਗੱਲ ਨਹੀਂ ਜੀ ਆਪਾਂ।
ਚਲੋ ਹੁਣ ਆਪਣੇ ਕੋਲ ਟਾਈਮ ਵੀ ਹੈ ਨਹੀਂ ਦੋਸਤੋ, ਹਨਾ, ਤੇ ਧੁੱਪ ਲਵਾ ਲਿਓ ਇਹਨੂੰ, ਬਸ ਅੱਧਾ ਘੰਟਾ ਧੁੱਪ ਵਾਧੂ ਆ।
ਬਹੁਤ ਹੀ ਪਿਆਰੇ ਬਣੇ ਨੇ ਜੀ, ਤੇ ਦੇਖੋ ਜੀ ਕਿੱਡੇ ਵਧੀਆ ਲੱਗ ਰਹੇ ਨੇ, ਬਣ ਗਏ ਨਾ ਵਧੀਆ ਰੰਗ।
ਮੈਨੂੰ ਲੱਗਦਾ ਰਮਨ ਛਾਨਣ ਦੀ ਵੀ ਨਹੀਂ ਲੋੜ ਯਾਰ, ਤੇ ਬਾਕੀ ਕੱਲ ਤੱਕ ਇਹ ਹੋਰ ਸੁੱਕ ਜਾਣਗੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਮਲ ਕੇ ਤੇ ਜਮਾ ਪਾਊਡਰ ਹੀ ਬਣ ਜੂ, ਛਾਨਣ ਦੀ ਵੀ ਲੋੜ ਨਹੀਂ।
ਹਾਂਜੀ, ਵੈਸੇ ਤਾਂ ਇਹ ਪਾਊਡਰ ਬਿਲਕੁਲ ਹੈ, ਕਿਉਂਕਿ ਪਾਊਡਰ ਹੀ ਇਹਦੇ ਵਿੱਚ ਆਪਾਂ ਕਿਹੜਾ ਕੁਛ ਕਰਿਆ ਹੈਗਾ।
ਹਾਂਜੀ
ਤੇ ਬਹੁਤ ਵਧੀਆ ਬਣ ਕੇ ਤਿਆਰ ਹੈ ਜੀ। ਜ਼ਰੂਰਤ ਹੋਵੇ ਤਾਂ ਛਾਣ ਸਕਦੇ, ਨਹੀਂ ਤਾਂ ਬਸ ਐਵੇਂ ਹੀ ਰੱਖ ਸਕਦੇ ਹੈਗੇ।
ਹਾਂਜੀ, ਲੱਗਿਆ ਦਿਖਾਇਓ ਹੱਥ ਤੇ ਮਾੜਾ ਜਿਹਾ। ਦੇਖੋ ਦੋਸਤੋ, ਮਤਲਬ ਹਨਾ ਲਾਹੇ ਤੋਂ ਵੀ ਲਹਿ ਨਹੀਂ ਰਿਹਾ, ਜਮਾ ਦੂਜੇ ਰੰਗ ਵਾਲਾ ਕੰਮ ਹੀ ਹੈ। ਤੇ ਮਤਲਬ ਕੋਈ ਉਹਦੇ ਨਾਲੋਂ ਦੋਸਤੋ 100 ਗੁਣਾ ਚੰਗਾ ਕਿਤੇ, ਹਨਾ, ਕੋਈ ਵੀ ਸਾਈਡ ਇਫੈਕਟ ਨਹੀਂ।
ਹਾਂਜੀ, ਵਿੱਚ ਜਿਹੜਾ ਪਾਊਡਰ ਪਾਇਆ ਉਹਦੇ ਨਾਲ ਖੁਸ਼ਬੂ ਵੀ ਬਹੁਤ ਵਧੀਆ, ਤੇ ਕਲਰ ਦੇਖੋ ਕਿੰਨੇ ਪਿਆਰੇ ਬਣੇ ਨੇਗੇ। ਸੋ ਤੁਸੀਂ ਵੀ ਆਰਗੈਨਿਕ ਜਿਹੜੇ ਕਲਰ ਹੈ ਉਹ ਥੋੜ੍ਹੇ ਜਿਹੇ ਰੁਪਈਆਂ 'ਚ ਘਰ ਹੀ ਬਣਾ ਸਕਦੇ ਹੋ, ਉਹ ਵੀ ਨੈਚੁਰਲ ਚੀਜ਼ਾਂ ਨਾਲ, ਜਿਵੇਂ ਆਪਣੀਆਂ ਸਬਜ਼ੀਆਂ ਹੁੰਦੀਆਂ ਨੇ, ਪਾਲਕ ਹੋ ਗਈ, ਚੁਕੰਦਰ ਹੋ ਗਈ, ਤੇ ਹੋਰ ਵੀ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀ ਕਲਰਫੁੱਲ ਹੁੰਦੀਆਂ ਨੇ, ਉਹ ਤੁਸੀਂ ਪਾ ਕੇ ਇਹਨਾਂ ਨੂੰ ਬਣਾ ਸਕਦੇ ਹੋ। ਬਹੁਤ ਹੀ ਵਧੀਆ ਜਿਹੜੀ ਚੀਜ਼ ਬਣਦੀ ਹੈਗੀ। ਸੋ ਜ਼ਰੂਰ ਟਰਾਈ ਕਰਨਾ ਜੀ, ਵੀਡੀਓ ਵਧੀਆ ਲੱਗੇ ਜ਼ਰੂਰ ਸ਼ੇਅਰ ਕਰਨੀ। ਧੰਨਵਾਦ ਜੀ, ਤੇ ਸਾਰਿਆਂ ਨੂੰ ਹੈਪੀ ਹੋਲੀ ਜੀ।